Will TV UK ਦੇ ਖਾਸ ਪ੍ਰੋਗਰਾਮ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸਾਰੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਜਿਹੜੇ ਨੇ, ਸਾਰਿਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਵਧਾਈਆਂ। ਬਿਲ ਟੀਵੀ ਯੂਕੇ ਇਹ ਕਾਮਨਾ ਕਰਦਾ ਹੈ ਕਿ ਤੁਹਾਡੇ ਲੋਹੜੀ ਬਾਕੀ ਤਿਉਹਾਰਾਂ ਵਾਂਗ ਬਹੁਤ ਹੀ ਸ਼ਾਨਦਾਰ ਰਹੇ ਔਰ ਤੁਸੀਂ ਜਦੋਂ ਸੜਕ ਤੇ ਚੱਲੋ ਤੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਵਾਉਣ ਦੇ ਲਈ ਆਪਣੀ ਰਫ਼ਤਾਰ ਧੀਮੀ ਰੱਖੋ, ਕਿਉਂਕਿ ਅਸੀਂ ਮੌਸਮ ਦੀ ਹਾਲ ਬਿਆਨੀ ਲਗਾਤਾਰ ਜ਼ਰੂਰ ਕਰਦੇ ਹਾਂ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ, ਤਾਂ ਕਿ ਆਪਣੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਜਾਗਰੂਕ ਵੀ ਕੀਤਾ ਜਾ ਸਕੇ ਕਿ ਵੱਧ ਰਹੀ ਧੁੰਦ ਕਾਰਨ ਜਿੱਥੇ ਬੀਤੇ ਕੱਲ੍ਹ ਵੀ ਬਾਰਿਸ਼ ਪੂਰੇ ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਹੋਈ ਹੈ, ਜਿਸ ਦੇ ਨਾਲ ਮੌਸਮ ਅੱਜ ਜ਼ਰੂਰ ਲੋਹੜੀ ਵਾਲੇ ਦਿਨ ਖੁੱਲ੍ਹ ਗਿਆ ਹੈ। ਔਰ ਮੌਸਮ ਵਿਭਾਗ ਦੇ ਵੱਲੋਂ ਵੀ ਇਹ ਦੱਸਿਆ ਗਿਆ ਕਿ ਲੋਹੜੀ ਵਾਲੇ ਦਿਨ ਔਰ ਮੱਕਰ ਸੰਕ੍ਰਾਂਤੀ ਵਾਲੇ ਦਿਨ, ਜਾਣੀ ਕਿ ਮਾਘੀ ਵਾਲੇ ਦਿਨ, ਜਿਹੜਾ ਦਿਨ ਇਸੇ ਤਰੀਕੇ ਦੇ ਨਾਲ ਖਿੜੇ ਰਹਿਣਗੇ, ਕੋਈ ਬਾਰਿਸ਼ ਦੀ ਸੰਭਾਵਨਾ ਨਹੀਂ ਹੈ। ਦੋ ਦਿਨ ਦੇ ਵਿੱਚ ਤੇਰਾਂ ਤੇ ਚੌਦਾਂ ਤਰੀਕ ਨੂੰ ਲੋਹੜੀ ਤੇ ਮਾਘੀ ਦੇ ਉੱਤੇ ਦਿਨ ਪੂਰੀ ਤਰੀਕੇ ਦੇ ਨਾਲ ਖੁੱਲ੍ਹੇ ਰਹਿਣਗੇ। ਔਰ ਅੱਜ ਵੀ ਜਿਹੜੀ ਧੁੱਪ ਹੈ ਉਹ ਖਿੜੀ ਹੋਈ ਹੈ ਔਰ ਪੰਦਰਾਂ ਤਰੀਕ ਨੂੰ ਫਿਰ ਤੋਂ ਬਾਰਿਸ਼ ਦਾ ਜਿਹੜਾ ਅਲਰਟ ਹੈ ਉਹ ਜਾਰੀ ਕੀਤਾ ਗਿਆ ਕਿ ਪੰਦਰਾਂ ਤਰੀਕ ਨੂੰ ਫਿਰ ਤੋਂ ਬਾਰਿਸ਼ ਦੇ ਅਸਾਰ ਜਿਹੜੇ ਨੇ ਉਹ ਬਣ ਰਹੇ ਨੇ, ਪਰ ਦੋ ਦਿਨ ਮੌਸਮ ਖੁੱਲ੍ਹਾ ਰਹੇਗਾ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ, ਖਬਰਾਂ ਵੱਲ ਵਧੀਏ ਤੇ ਖਬਰਾਂ ਦੇ ਵਿੱਚ ਅੱਜ ਦੀ ਜਿਹੜੀ ਸਭ ਤੋਂ ਵੱਡੀ ਖਬਰ ਕਹਿ ਸਕਦੇ ਹਾਂ ਕਿ ਦੁਨੀਆ ਦੇ ਸਭ ਤੋਂ ਵੱਡੇ ਧਾਰਮਿਕ ਤਿਉਹਾਰ ਦੀ ਅੱਜ ਸ਼ੁਰੂਆਤ ਹੋ ਗਈ ਹੈ, ਸਮਾਗਮ ਦੀ ਸ਼ੁਰੂਆਤ ਹੋ ਗਈ ਹੈ, ਯਾਨੀ ਕਿ ਪ੍ਰਯਾਗਰਾਜ ਦੇ ਵਿੱਚ ਅੱਜ ਕੁੰਭ ਦਾ ਆਗਾਜ਼ ਹੋ ਗਿਆ ਹੈ। ਤੇਰਾਂ ਜਨਵਰੀ ਤੋਂ ਲੈ ਕੇ ਇਹ ਛੱਬੀ ਫਰਵਰੀ ਤੱਕ ਪੰਤਾਲੀ ਦਿਨ ਦਾ ਪ੍ਰੋਗਰਾਮ ਜਿਹੜਾ ਹੈ ਉਹ ਚੱਲੇਗਾ ਪੂਰੇ ਦੇਸ਼ ਦੇ ਵਿੱਚ ਔਰ ਇਸ ਦੇ ਵਿੱਚ ਕਰੋੜਾਂ ਲੋਕ ਇਸ਼ਨਾਨ ਕਰਨ ਦੇ ਲਈ ਪਹੁੰਚਣਗੇ। ਔਰ ਜਿੱਥੇ ਕਿ ਯੂਪੀ ਸਰਕਾਰ ਦੇ ਵੱਲੋਂ ਇੱਕ ਅੰਕੜਾ ਜਿਹੜਾ ਜਾਰੀ ਕੀਤਾ ਗਿਆ, ਉਹਨਾਂ ਨੇ ਕਿਹਾ ਕਿ ਪਿਛਲੇ ਕੁੰਭ ਜਿਹੜਾ ਹੋਇਆ ਸੀ ਉਸ ਦੇ ਵਿੱਚ ਪੱਚੀ ਕਰੋੜ ਦੇ ਲੋਕ ਕਰੀਬ ਲੋਕ ਜਿਹੜੇ ਸੀ ਸ਼ਾਹੀ ਇਸ਼ਨਾਨ ਕਰਨ ਦੇ ਲਈ ਪਹੁੰਚੇ ਸੀ। ਔਰ ਇਸ ਵਾਰ ਅਨੁਮਾਨ ਹੈ, ਕਿਉਂਕਿ ਇਹ ਮਹਾਪੂਰਨ ਕੁੰਭ ਇਸ ਨੂੰ ਦੱਸਿਆ ਜਾ ਰਿਹਾ ਹੈ ਕਿ ਇੱਕ ਕੁੰਭ ਹੁੰਦਾ ਜਿਹੜਾ ਛੇ ਸਾਲ ਬਾਅਦ ਆਉਂਦਾ, ਉਸ ਨੂੰ ਅਰਧ ਕੁੰਭ ਕਿਹਾ ਜਾਂਦਾ। ਇੱਕ ਕੁੰਭ ਹੁੰਦਾ ਜਿਹੜਾ ਮਹਾਕੁੰਭ ਹੁੰਦਾ ਉਹ ਬਾਰਾਂ ਸਾਲ ਬਾਅਦ ਆਉਂਦਾ, ਪਰ ਜਿਹੜਾ ਇਸ ਵਾਰ ਕੁੰਭ ਪ੍ਰਯਾਗਰਾਜ ਦੇ ਵਿੱਚ ਆਇਆ ਉਹ ਬਾਰਾਂ ਬਾਰਾਂ ਸਾਲ ਦੇ ਜਿਹੜੇ ਬਾਰਾਂ ਕੁੰਭ ਨੇ ਜਦੋਂ ਨਿਕਲ ਜਾਂਦੇ ਨੇ, ਯਾਨੀ ਕਿ ਇੱਕ ਸੌ ਚੁਤਾਲੀ ਸਾਲ ਬਾਅਦ ਮਹਾਪੂਰਨ ਕੁੰਭ ਜਿਹੜਾ ਉਹ ਇਸ ਵਾਰ ਪ੍ਰਯਾਗਰਾਜ ਦੇ ਵਿੱਚ ਮਨਾਇਆ ਜਾ ਰਿਹਾ। ਸੋ ਉਸ ਨੂੰ ਲੈ ਕੇ ਯੂਪੀ ਸਰਕਾਰ ਦੀਆਂ, ਭਾਰਤ ਸਰਕਾਰ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ ਔਰ ਅੰਕੜੇ ਜਿਹੜੇ ਜਾਰੀ ਕੀਤੇ ਗਏ ਨੇ ਉਸ ਦੇ ਵਿੱਚ ਇਹ ਦੱਸਿਆ ਗਿਆ ਕਿ ਅਨੁਮਾਨਿਤ ਪੈਂਤੀ ਕਰੋੜ ਤੋਂ ਵੱਧ ਲੋਕ ਇਸ ਵਾਰ ਇਸ ਕੁੰਭ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਪਹੁੰਚਣਗੇ ਔਰ ਉਸ ਦੇ ਲਈ ਸਾਢੇ ਚਾਰ ਲੱਖ ਤੋਂ ਵੱਧ ਲੋਕਾਂ ਦੀਆਂ ਉੱਥੇ ਸੇਵਾਵਾਂ ਲੱਗੀਆਂ ਨੇ, ਚਾਹੇ ਪੁਲਿਸ ਕਰਮੀ ਹੋਣ, ਚਾਹੇ ਸਫਾਈ ਕਰਮੀ ਹੋਣ, ਚਾਹੇ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਵਿਵਸਥਾ ਹੋਏ, ਉਹਨਾਂ ਦੇ ਲਈ ਸਾਢੇ ਚਾਰ ਲੱਖ ਦੇ ਕਰੀਬ ਉੱਥੇ ਕਰਮਚਾਰੀ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਨੇ ਭਾਰਤ ਸਰਕਾਰ ਦੇ ਵੱਲੋਂ। ਦੋ ਮਹੀਨੇ ਦਾ ਇਹ ਜਿਹੜਾ ਪ੍ਰੋਗਰਾਮ ਹੈ, ਕਿਉਂਕਿ ਪੰਤਾਲੀ ਦਿਨ ਦਾ ਪ੍ਰੋਗਰਾਮ ਹੁੰਦਾ, ਪਰ ਜਿਹੜੇ ਲੋਕ ਨੇ ਜਿਨ੍ਹਾਂ ਨੇ ਉੱਥੇ ਸੇਵਾਵਾਂ ਨਿਭਾਉਣੀਆਂ ਨੇ ਸਰਕਾਰੀ ਤੌਰ ਦੇ ਉੱਤੇ, ਉਹ ਇੱਕ ਮਹੀਨਾ ਪਹਿਲਾਂ ਤੋਂ ਹੀ ਉੱਥੇ ਪਹੁੰਚ ਗਏ ਨੇ। ਔਰ ਇਸ ਨੂੰ ਦੇਖਦੇ ਹੋਏ ਕਿ ਜਿਹੜੇ ਲੋਕਾਂ ਨੇ ਉੱਥੇ ਸੇਵਾਵਾਂ ਨਿਭਾਉਣੀਆਂ ਨੇ ਉਹਨਾਂ ਲੋਕਾਂ ਦੇ ਜਿਹੜੇ ਬੱਚੇ ਨੇ, ਹੁਣ ਕਈ ਵਾਰ ਇਦਾਂ ਹੁੰਦਾ ਕਿ ਹਸਬੰਡ ਵਾਈਫ ਦੋਵੇਂ ਉੱਥੇ ਸੇਵਾਵਾਂ ਨਿਭਾ ਰਹੇ ਨੇ, ਡਿਊਟੀ ਤੇ ਮੌਜੂਦ ਨੇ, ਪਰ ਉਹਨਾਂ ਦੇ ਬੱਚਿਆਂ ਨੂੰ ਫਿਰ ਦੋ ਮਹੀਨੇ ਕੌਣ ਦੇਖੇਗਾ? ਉਸ ਦੇ ਲਈ ਇੱਕ ਅਸਥਾਈ ਰੂਪ ਦੇ ਉੱਤੇ ਉੱਥੇ ਜਿਹੜਾ ਸਕੂਲ ਵੀ ਬਣਾਇਆ ਗਿਆ ਕਿ ਉਹ ਬੱਚੇ ਵੀ ਉਹਨਾਂ ਦੇ ਨਾਲ ਉੱਥੇ ਰਹਿਣਗੇ ਔਰ ਬੱਚੇ ਵੀ ਦੋ ਮਹੀਨੇ ਸਕੂਲ ਦੇ ਵਿੱਚ ਉਹਨਾਂ ਦੀ ਪੜ੍ਹਾਈ ਜਿਹੜੀ ਹੈ ਖਰਾਬ ਨਾ ਹੋਏ, ਉਸ ਦੇ ਲਈ ਵੀ ਭਾਰਤ ਸਰਕਾਰ ਦੇ ਵੱਲੋਂ ਇਹ ਵਿਸ਼ੇਸ਼ ਤਿਆਰੀਆਂ ਕੀਤੀਆਂ ਗਈਆਂ ਨੇ। ਔਰ ਇਹਨਾਂ ਤਿਆਰੀਆਂ ਨੂੰ ਦੇਖਦੇ ਹੋਏ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੀਡੀਓਜ਼ ਵੀ ਦੇਖ ਰਹੇ ਹੋ ਜੋ ਵਾਇਰਲ ਹੋ ਰਹੀਆਂ ਨੇ। ਔਰ ਅੰਮ੍ਰਿਤ ਸ਼ਾਹੀ ਇਸ਼ਨਾਨ ਜਿਹੜਾ ਹੈ ਉਹ ਅੱਜ ਤੋਂ ਸ਼ੁਰੂ ਹੋ ਜਾਏਗਾ ਔਰ ਕਰੋੜਾਂ ਲੋਕ ਉੱਥੇ ਨਤਮਸਤਕ ਹੋਣ ਦੇ ਲਈ ਪਹੁੰਚਣਗੇ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਅੱਜ ਤੇਰਾਂ ਜਨਵਰੀ ਤੋਂ ਕੁੰਭ ਦਾ ਆਗਾਜ਼ ਹੋਇਆ, ਪਰ ਇਸ ਤੋਂ ਪਹਿਲਾਂ ਹੀ ਪਿਛਲੇ ਦਿਨਾਂ ਦੇ ਵਿੱਚ ਹੀ ਪੱਚੀ ਲੱਖ ਤੋਂ ਵੱਧ ਲੋਕ ਉੱਥੇ ਇਸ਼ਨਾਨ ਕਰ ਚੁੱਕੇ ਨੇ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਮਨਾਂ ਵਿੱਚ ਇਹ ਚੀਜ਼ ਹੁੰਦੀ ਆ ਕਿ ਜਦੋਂ ਕੁੰਭ ਦਾ ਆਗਾਜ਼ ਹੋਏਗਾ ਤੇ ਬਹੁਤ ਜ਼ਿਆਦਾ ਭੀੜ ਹੋ ਜਾਏਗੀ, ਬਹੁਤ ਜ਼ਿਆਦਾ ਰਸ਼ ਹੋ ਜਾਏਗਾ, ਇਸ ਕਰਕੇ ਬੱਚਿਆਂ ਦੇ ਨਾਲ ਜੇਕਰ ਇਸ਼ਨਾਨ ਕਰਨ ਦੇ ਲਈ ਜਾਣਾ ਤਾਂ ਪਹਿਲੇ ਪਹਿਲਾਂ ਜਾਇਆ ਜਾਵੇ। ਤੇ ਪੱਚੀ ਲੱਖ ਤੋਂ ਵੱਧ ਲੋਕ ਅਜੇ ਤੱਕ ਜਿਹੜਾ ਉੱਥੇ ਇਸ਼ਨਾਨ ਜਿਹੜਾ ਉਹ ਕਰ ਚੁੱਕੇ ਨੇ। ਸੋ ਅੱਜ ਕੁੰਭ ਦਾ ਆਗਾਜ਼ ਹੋ ਗਿਆ, ਪੰਤਾਲੀ ਦਿਨ ਅਗਲੇ ਇਹ ਸਾਰਾ ਪ੍ਰੋਗਰਾਮ ਚੱਲੇਗਾ ਔਰ ਉਸ ਦੇ ਲਈ ਤਿਆਰੀਆਂ ਜਿਹੜੀਆਂ ਮੁਕੰਮਲ ਨੇ। ਜੇਕਰ ਤੁਸੀਂ ਵੀ ਜਾਣਾ ਚਾਹੁੰਦੇ ਹੋ ਤੇ ਭਾਰਤ ਸਰਕਾਰ ਦੀ ਵੈਬਸਾਈਟ, ਉੱਤਰ ਪ੍ਰਦੇਸ਼ ਸਰਕਾਰ ਦੀ ਵੈਬਸਾਈਟ ਦੇ ਉੱਪਰ ਜਾ ਕੇ ਵਿਜ਼ਿਟ ਕਰੋ ਔਰ ਉਸ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਕਿੱਥੇ-ਕਿੱਥੇ ਬੱਸ ਸਟਾਪ ਬਣਾਏ ਗਏ ਨੇ, ਕਿੱਥੇ ਤੁਹਾਨੂੰ ਪਰਚੀ ਮਿਲੇਗੀ, ਕਿੱਥੇ ਜਾ ਕੇ ਤੁਸੀਂ ਇਸ਼ਨਾਨ ਕਰਨਾ ਹੈ, ਸੋ ਕਿੱਥੇ-ਕਿੱਥੇ ਰਹਿਣ ਦੀ ਤੁਹਾਡੀ ਵਿਵਸਥਾ ਹੋ ਸਕਦੀ ਹੈ, ਉਹ ਸਾਰੀਆਂ ਜਾਣਕਾਰੀਆਂ ਉੱਥੇ ਮੁਕੰਮਲ ਤੌਰ ਦੇ ਉੱਤੇ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਜੇਕਰ ਗੱਲ ਕਿਸਾਨਾਂ ਦੀ ਕਰੀਏ ਤੇ ਕਿਸਾਨਾਂ ਦੀ ਅੱਜ ਇੱਕ ਬੈਠਕ ਹੋਏਗੀ। ਐਸਕੇਐਮ ਦੇ ਦੋਵੇਂ ਧੜੇ ਅੱਜ ਪਾਤੜਾਂ ਦੇ ਵਿੱਚ ਕੇਂਦਰ ਦੇ ਖਿਲਾਫ ਸਾਂਝੀ ਰਣਨੀਤੀ ਬਣਾਉਣਗੇ। ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਤੇਰਾਂ ਤਰੀਕ ਨੂੰ ਅਗਲੀ ਰਣਨੀਤੀ ਜਿਹੜੀ ਆ ਉਹ ਘੜੀ ਜਾਏਗੀ, ਜਿਸ ਦੇ ਵਿੱਚ ਐਸਕੇਐਮ ਦੇ ਜਿਹੜੇ ਦੋ, ਚਾਹੇ ਪੰਧੇਰ ਹੋਣਾਂ ਦਾ ਧੜਾ ਔਰ ਡੱਲੇਵਾਲ ਹੋਣਾਂ ਦਾ ਜਿਹੜਾ ਧੜਾ ਹੈ, ਉਸ ਦੇ ਦਸ ਲੋਕ ਔਰ ਛੇ ਮੈਂਬਰੀ ਕਮੇਟੀ ਉਧਰ ਐਸਕੇਐਮ ਭਾਰਤ ਦੀ, ਜਾਣੀ ਕਿ ਇਹ ਸਾਰੇ ਲੋਕ ਬੈਠ ਕੇ ਅੱਜ ਪਾਤੜਾਂ ਦੇ ਵਿੱਚ ਇੱਕ ਅਗਲੀ ਰਣਨੀਤੀ ਤਿਆਰ ਕਰਨਗੇ। ਔਰ ਅੱਜ ਹੀ ਨਵੀਂ ਮੰਡੀਕਰਨ ਜਿਹੜੀ ਨੀਤੀ ਹੈ ਉਸ ਦਾ ਡਰਾਫਟ ਵੀ ਸਾੜਿਆ ਜਾਵੇਗਾ, ਕਿਉਂਕਿ ਐਲਾਨ ਕੀਤਾ ਗਿਆ ਸੀ ਕਿਸਾਨਾਂ ਦੇ ਵੱਲੋਂ ਕਿ ਤੇਰਾਂ ਤੇ ਚੌਦਾਂ ਤਰੀਕ ਨੂੰ ਲੋਹੜੀ ਤੇ ਮਾਘੀ ਵਾਲੇ ਦਿਨ ਜਿਹੜੀਆਂ ਡਰਾਫਟ ਦੀਆਂ ਕਾਪੀਆਂ ਨੇ, ਖੇਤੀ ਮੰਡੀਕਰਨ ਨੀਤੀ ਦੇ ਖਰੜੇ ਦੀਆਂ ਜਾਣੀ ਕਿ ਜਿਹੜੀਆਂ ਕਾਪੀਆਂ ਨੇ, ਉਹਨਾਂ ਨੂੰ ਸਾੜਿਆ ਜਾਏਗਾ। ਸੋ ਅੱਜ ਇਹ ਵੀ ਪ੍ਰੋਗਰਾਮ ਹੋਏਗਾ। ਔਰ ਅੰਦੋਲਨ ਦੇ ਵਿੱਚ ਇੱਕ ਅੱਸੀ ਸਾਲਾ ਬਜ਼ੁਰਗ ਦੀ ਬੀਤੇ ਕੱਲ੍ਹ ਵੀ ਮੌਤ ਹੋ ਗਈ ਹੈ। ਬਿਮਾਰ ਸੀ ਉਹ, ਬਿਮਾਰ ਹੋਇਆ, ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿਸ ਤੋਂ ਬਾਅਦ ਉਹਦੀ ਮੌਤ ਹੋ ਗਈ ਹੈ। ਔਰ ਜੇਕਰ ਡੱਲੇਵਾਲ ਦੀ ਗੱਲ ਕਰੀਏ ਤੇ ਡੱਲੇਵਾਲ ਆਪਣੇ ਅੜਤਾਲੀ ਉਣੰਜਾ ਦਿਨ ਉਹਨਾਂ ਨੂੰ ਹੋ ਗਏ ਨੇ ਮਰਨ ਵਰਤ ਤੇ ਬੈਠਿਆ, ਔਰ ਜੋ ਉਹਨਾਂ ਦੇ ਡਾਕਟਰੀ ਟੀਮ ਹੈ ਉਹਨਾਂ ਦੇ ਵੱਲੋਂ ਹੁਣ ਦੱਸਿਆ ਜਾ ਰਿਹਾ ਕਿ ਡੱਲੇਵਾਲ ਦੀਆਂ ਜਿਹੜੀਆਂ ਅੱਖਾਂ ਨੇ ਉਹ ਸੁੰਗੜਨੀਆਂ ਸ਼ੁਰੂ ਹੋ ਗਈਆਂ ਨੇ। ਸੋ ਸਰੀਰ ਦੇ ਜਿਹੜੇ ਅੰਗ ਨੇ ਉਹ ਖਰਾਬ ਹੋਣੇ, ਸਿੱਧੇ ਤੌਰ ਦੇ ਉੱਤੇ ਜੇ ਅਸੀਂ ਪੰਜਾਬੀ ਦੇ ਵਿੱਚ ਕਹੀਏ ਤਾਂ ਖਰਾਬ ਹੋਣੇ ਸ਼ੁਰੂ ਹੋ ਗਏ ਨੇ, ਕਿਉਂਕਿ ਦਿਨ ਜ਼ਿਆਦਾ ਹੋ ਗਏ ਨੇ ਔਰ ਉਹਨਾਂ ਦੀ ਸਿਹਤ ਜਿਹੜੀ ਹੈ ਉਹ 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 ਉਹਨਾਂ ਨੂੰ ਅਲਾਉ ਨਹੀਂ ਕਰਦੀ। ਔਰ ਇਸ ਤੋਂ ਇਲਾਵਾ ਸੰਯੁਕਤ ਕਿਸਾਨ ਮੋਰਚੇ ਦੇ ਦੋਵੇਂ ਧੜੇ ਧੜੇ ਗੈਰ ਸਿਆਸੀ ਤੇ ਸਿਆਸੀ ਪੰਦਰਾਂ ਜਨਵਰੀ ਦੀ ਬਜਾਏ, ਯਾਨੀ ਕਿ ਪਹਿਲਾਂ ਪੰਦਰਾਂ ਤਰੀਕ ਦਾ ਐਲਾਨ ਕੀਤਾ ਗਿਆ ਸੀ ਕਿ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਬੈਠਕ ਹੋਏਗੀ, ਪਰ ਉਸ ਤੋਂ ਬਾਅਦ ਫਿਰ ਤੇਰਾਂ ਯਾਨੀ ਕਿ ਸੋਮਵਾਰ ਨੂੰ ਇਹ ਯਾਨੀ ਕਿ ਅੱਜ ਜਿਹੜੀ ਸਾਂਝੀ ਰਣਨੀਤੀ ਬਣਾਈ ਜਾਏਗੀ, ਕਿਉਂਕਿ ਕਿਸਾਨਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਵੀ ਇਹ ਬਿਆਨ ਦਿੱਤੇ ਗਏ ਸੀ ਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਸਿਹਤ ਬਹੁਤ ਹੀ ਜ਼ਿਆਦਾ ਚੰਗੀ ਨਹੀਂ ਹੈ, ਇਸ ਕਰਕੇ ਸਮਾਂ ਕੋਈ ਵੀ ਪਲਾਨ, ਕੋਈ ਵੀ ਰਣਨੀਤੀ ਜਿਹੜੀ ਬਣਾਉਣੀ ਹੈ ਉਸ ਦੇ ਲਈ ਦਿਨ ਜ਼ਿਆਦਾ ਨਾ ਪਾਏ ਜਾਣ, ਜਲਦ ਤੋਂ ਜਲਦ ਜਿਹੜੀ ਵੀ ਰਣਨੀਤੀ ਘੜਨੀ ਹੈ ਉਹ ਘੜੀ ਜਾਵੇ ਤਾਂ ਕਿ ਕੇਂਦਰ ਦੇ ਉੱਤੇ ਦਬਾਅ ਪਾਇਆ ਜਾ ਸਕੇ। ਔਰ ਜਗਜੀਤ ਸਿੰਘ ਡੱਲੇਵਾਲ ਤਾਂ ਹੀ ਸਿਹਤ ਸਹੂਲਤਾਂ ਲੈਣਗੇ ਜੇਕਰ ਕੇਂਦਰ ਸਿੱਧੇ ਤੌਰ ਦੇ ਉੱਤੇ ਗੱਲਬਾਤ ਕਰੇਗਾ। ਸੋ ਅੱਜ ਇਹ ਇੱਕ ਅਹਿਮ ਬੈਠਕ ਹੋਏਗੀ, ਮੀਟਿੰਗ ਹੋਏਗੀ ਔਰ ਉਸ ਦੇ ਵਿੱਚ ਅੱਗੇ ਹੁਣ ਕੇਂਦਰ ਸਰਕਾਰ ਦੇ ਨਾਲ ਕਿਸ ਤਰੀਕੇ ਦੇ ਨਾਲ ਲੜਾਈ ਲੜੀ ਜਾਏਗੀ ਉਸ ਦੇ ਲਈ ਅੱਗੇ ਦੀ ਵਿਉਂਤਬੰਦੀ ਬਣਾਈ ਜਾਏਗੀ। ਇਸ ਤੋਂ ਇਲਾਵਾ ਅੱਤਵਾਦੀ ਲੰਡਾ ਦੇ ਗੁਆਂਢੀ ਆੜਤੀ ਦਾ ਬੀਤੇ ਕੱਲ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਪੰਜ ਘੰਟਿਆਂ ਦੇ ਵਿੱਚ ਵਿੱਚ ਪੁਲਿਸ ਮੁਕਾਬਲੇ ਦੇ ਵਿੱਚ ਉਹ ਦੋਵੇਂ ਸ਼ੂਟਰ ਜਿਹੜੇ ਸੀ ਪੁਲਿਸ ਨੇ ਗ੍ਰਿਫਤਾਰ ਜ਼ਰੂਰ ਕਰ ਲਏ ਨੇ, ਪਰ ਇਸ ਘਟਨਾ ਦੀ ਪੁਸ਼ਟੀ ਇਸ ਚੀਜ਼ ਤੋਂ ਹੋਈ ਹੈ ਕਿ ਲੰਡੇ ਲੰਡਾ ਗਰੁੱਪ ਜਿਹੜਾ ਹੈ ਉਹਦੇ ਵਿਰੋਧੀ ਗਰੋਹ ਨੇ ਆੜਤੀ ਦੇ ਕਤਲ ਦੀ ਜ਼ਿੰਮੇਵਾਰੀ ਲਈ ਹੈ ਔਰ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਦੇ ਵੱਲੋਂ ਜਿਹੜੀ ਪੋਸਟ ਪਾਈ ਗਈ ਸੀ ਜਿਸ ਦੇ ਵਿੱਚ ਜ਼ਿੰਮੇਵਾਰੀ ਲਈ ਗਈ ਸੀ, ਉਹ ਪੋਸਟ ਜਿਹੜੀ ਹੈ ਵਾਇਰਲ ਹੋ ਰਹੀ ਹੈ। ਯਾਨੀ ਕਿ ਬੀਤੇ ਕੱਲ ਵੀ ਇੱਕ ਸਿੱਧੇ ਤੌਰ ਦੇ ਉੱਤੇ ਕਹਿ ਸਕਦੇ ਹਾਂ ਕਿ ਇੱਕ ਵੱਡੀ ਘਟਨਾ ਪੰਜਾਬ ਦੇ ਵਿੱਚ ਵਾਪਰੀ ਜਿਸ ਦੇ ਵਿੱਚ ਆੜ੍ਹਤੀਏ ਦਾ ਕਤਲ ਕਰ ਦਿੱਤਾ ਗਿਆ ਔਰ ਜਿਸ ਦੇ ਨਾਲ ਲੋਕਾਂ ਦੇ ਵਿੱਚ ਫਿਰ ਤੋਂ ਇੱਕ ਵਾਰ ਸਹਿਮ ਦਾ ਮਾਹੌਲ ਜ਼ਰੂਰ ਬਣ ਜਾਂਦਾ ਹੈ, ਕਿਉਂਕਿ ਜਦੋਂ ਐਸੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਇਲਾਕੇ ਦੇ ਲੋਕ ਜਿਹੜੇ ਨੇ ਉਹ ਸਹਿਮ ਦੇ ਵਿੱਚ ਜ਼ਰੂਰ ਆ ਜਾਂਦੇ ਨੇ, ਕਿਉਂਕਿ ਇਹ ਘਟਨਾਵਾਂ ਜਿਹੜੀਆਂ ਨੇ ਆਲੇ ਦੁਆਲੇ ਦੇ ਲੋਕਾਂ ਦੇ ਉੱਪਰ ਬੁਰਾ ਪ੍ਰਭਾਵ ਪਾਉਂਦੀਆਂ ਨੇ। ਸੋ ਬੀਤੇ ਕੱਲ ਵੀ ਇੱਕ ਘਟਨਾ ਵਾਪਰੀ ਹੈ, ਮੰਦਭਾਗੀ ਘਟਨਾ ਜਿਹੜੀ ਉਹ ਵਾਪਰੀ ਹੈ। ਔਰ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤੇ ਜਿਹੜੇ ਖੇਡ ਪ੍ਰੇਮੀ ਨੇ ਉਹਨਾਂ ਦੇ ਵੱਲੋਂ ਚਾਹੇ ਕੋਈ ਵਰਲਡ ਕੱਪ ਆਉਣ ਵਾਲਾ ਹੋਵੇ, ਜਿਵੇਂ ਆਈ ਸੀ ਸੀ ਚੈਂਪੀਅਨਸ ਟਰੋਫੀ ਆ ਰਹੀ ਹੈ, ਉਹਦਾ ਇੰਤਜ਼ਾਰ ਹੈ ਸਾਰਿਆਂ ਨੂੰ ਕਿ ਉਹ ਜਲਦ ਸ਼ੁਰੂ ਹੋਏਗੀ, ਉਸ ਦਾ ਵੀ ਆਗਾਜ਼ ਹੋ ਜਾਏਗਾ ਅਗਲੇ ਮਹੀਨੇ। ਔਰ ਨਾਲ ਹੀ ਲੋਕਾਂ ਨੂੰ ਉਮੀਦ ਸੀ ਕਿ ਜਿਵੇਂ ਹੀ ਇਹ ਚੈਂਪੀਅਨਸ ਟਰੋਫੀ ਖਤਮ ਹੋਏਗੀ ਉਸ ਤੋਂ ਬਾਅਦ ਆਈ ਪੀ ਐਲ ਦਾ ਸ਼ੁਰੂ ਆਈ ਪੀ ਐਲ ਦੀ ਸ਼ੁਰੂਆਤ ਕਿਹੜੇ ਦਿਨ ਹੋਏਗੀ। ਸੋ ਉਸ ਦਾ ਐਲਾਨ ਹੋ ਗਿਆ, ਆਈ ਪੀ ਐਲ ਇੱਕੀ ਮਾਰਚ ਤੋਂ ਸ਼ੁਰੂ ਹੋਣ ਜਾ ਰਿਹਾ ਔਰ ਉਹਦਾ ਫਾਈਨਲ ਜਿਹੜਾ ਪੱਚੀ ਮਈ ਨੂੰ ਖੇਡਿਆ ਜਾਵੇਗਾ। ਮਤਲਬ ਮਾਰਚ, ਅਪ੍ਰੈਲ, ਮਈ, ਮੰਨ ਕੇ ਚੱਲੋ ਵੀ ਤਿੰਨ ਮਹੀਨਿਆਂ ਦੇ ਵਿੱਚ, ਯਾਨੀ ਕਿ ਤੁਸੀਂ ਡੇਢ ਤੋਂ ਦੋ ਮਹੀਨੇ ਬਿਜ਼ੀ ਰਹੋਗੇ, ਵਿਅਸਤ ਰਹੋਗੇ। ਆਈ ਪੀ ਐਲ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਔਰ ਇੱਕੀ ਮਾਰਚ ਤੋਂ ਇਹ ਸ਼ੁਰੂਆਤ ਹੋਏਗੀ। ਬੀ ਸੀ ਸੀ ਆਈ ਦੇ ਜਿਹੜੇ ਉਪਾਧਿਅਕਸ਼ ਨੇ ਰਾਜੀਵ ਸ਼ੁਕਲਾ ਨੇ ਐਤਵਾਰ ਨੂੰ ਦੱਸਿਆ ਹੈ ਕਿ ਟੂਰਨਾਮੈਂਟ ਦੇ ਅਠਾਰ੍ਹਵੇਂ ਇਹ ਅਠਾਰ੍ਹਵਾਂ ਆਈ ਪੀ ਐਲ ਟੂਰਨਾਮੈਂਟ ਹੈ ਔਰ ਇਸ ਦੇ ਵਿੱਚ ਪੱਚੀ ਮਈ ਨੂੰ ਫਾਈਨਲ ਖੇਡਿਆ ਜਾਏਗਾ ਇਸ ਖੇਡਿਆ ਜਾਏਗਾ। ਇਸ ਤੋਂ ਪਹਿਲਾਂ ਟੂਰਨਾਮੈਂਟ ਦੇ ਚੌਦਾਂ ਮਾਰਚ ਤੋਂ ਸ਼ੁਰੂ ਹੋਣ ਦਾ ਐਲਾਨ ਕੀਤਾ ਗਿਆ ਸੀ। ਹਾਂ, ਪਹਿਲਾਂ ਇਹਦਾ ਐਲਾਨ ਕਹਿੰਦੇ ਕਿ ਚੌਦਾਂ ਮਾਰਚ ਨੂੰ ਕੀਤਾ ਗਿਆ ਸੀ, ਪਰ ਉਸ ਤੋਂ ਬਾਅਦ ਇੱਕੀ ਮਾਰਚ ਤੋਂ ਹੁਣ ਇਹ ਸ਼ੁਰੂ ਹੋਏਗਾ ਔਰ ਇਹ ਇਸ ਦਾ ਫਾਈਨਲ ਜਿਹੜਾ ਉਹ ਪੱਚੀ ਮਾਰਚ ਨੂੰ ਖੇਡਿਆ ਜਾਏਗਾ। ਸੋ ਜਿਹੜੇ ਖੇਡ ਪ੍ਰੇਮੀ ਨੇ ਉਹਨਾਂ ਦੇ ਲਈ ਇੱਕ ਚੰਗੀ ਖਬਰ ਕਿ ਆਈ ਪੀ ਐਲ ਭਾਰਤ ਦੇ ਵਿੱਚ, ਯਾਨੀ ਕਿ ਪੂਰੇ ਵਿਸ਼ਵ ਦੇ ਵਿੱਚ ਹੀ ਲੋਕ ਜਿਹੜੇ ਨੇ ਖੇਡ ਪ੍ਰੇਮੀ ਨੇ, ਕ੍ਰਿਕਟ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਵੱਲੋਂ ਆਈ ਪੀ ਐਲ ਦੀ ਬੇਸਬਰੀ ਦੇ ਨਾਲ ਉਹਦਾ ਇੰਤਜ਼ਾਰ ਕੀਤਾ ਜਾਂਦਾ। ਇੱਕ ਬਿਆਨ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਬੀਤੇ ਕੱਲ ਭਾਜਪਾ ਦੇ ਪ੍ਰਧਾਨ, ਸੂਬਾ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਐਮ ਐਸ ਪੀ ਨੂੰ ਜਿਹੜੇ ਕਿਸਾਨ ਕਹਿੰਦੇ ਨੇ ਕਿ ਲਾਗੂ ਕੀਤਾ ਜਾਏ, ਖਾਸ ਕਰ ਉਹਨਾਂ ਨੇ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਦਾ ਜ਼ਿਕਰ ਕੀਤਾ। ਉਹ ਕਹਿੰਦੇ ਕਿ ਇਹਨਾਂ ਨੂੰ ਇੱਕ ਵਾਰ ਵਿਚਾਰ ਲੈਣਾ ਚਾਹੀਦਾ ਹੈ। ਇੱਕ ਉਹਨਾਂ ਨੇ ਕਿਹਾ ਕਿ ਬਿਮਾਰੀ ਸਮਝੇ ਬਿਨਾਂ ਇਲਾਜ ਵਰਗੀ ਗੱਲ ਹੋਏਗੀ ਐਮਐਸਪੀ ਗਰੰਟੀ। ਯਾਨੀ ਕਿ ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀ ਕਿ ਕਿਸਾਨਾਂ ਨੇ ਅਜੇ ਤੱਕ ਬਿਮਾਰੀ ਨਹੀਂ ਸਮਝੀ ਔਰ ਉਹਦੇ ਇਲਾਜ ਦੀ ਉਹਦੇ ਇਲਾਜ ਦਾ ਤਾਂ ਫਿਰ ਜ਼ਿਕਰ ਹੀ ਨਹੀਂ ਕੀਤਾ ਜਾ ਸਕਦਾ। ਉਹ ਐਮਐਸਪੀ ਦੀ ਲੀਗਲ ਗਰੰਟੀ ਨੂੰ ਲੈ ਕੇ ਕਿਸਾਨਾਂ ਦੇ ਨਾਲ ਸਮੱਸਿਆਵਾਂ ਦਾ ਹੱਲ ਨਹੀਂ ਹੈ, ਇਹ ਬਿਮਾਰੀ ਨੂੰ ਸਮਝੇ ਬਿਨਾਂ ਉਸ ਦਾ ਖੁਦ ਇਲਾਜ ਕਰਨ ਵਰਗਾ ਹੋ ਜਾਏਗਾ, ਕਿਉਂਕਿ ਉਹਨਾਂ ਨੇ ਕਿਹਾ ਕਿ ਇੱਕ ਕਿਸਾਨ ਇਹਦੀ ਬਿਮਾਰੀ ਨੂੰ ਸਮਝਣ। ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਐਮਐਸਪੀ ਦੀ ਲੀਗਲ ਗਰੰਟੀ ਅਸਲ ਦੇ ਵਿੱਚ ਪੰਜਾਬ ਦੇ ਕਿਸਾਨਾਂ ਦੇ ਲਈ ਹਾਨੀਕਾਰਕ ਹੋਏਗੀ, ਪੰਜਾਬ ਦੇ ਕਿਸਾਨਾਂ ਦੇ ਲਈ ਨੁਕਸਾਨਦਾਇਕ ਹੈ ਔਰ ਇਸ ਮੁੱਦੇ ਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਵਿਆਪਕ ਬਹਿਸ ਹੋਣੀ ਚਾਹੀਦੀ ਹੈ। ਬਹਿਸ ਦੇ ਵਿੱਚ ਅੰਦੋਲਨਕਾਰੀ ਕਿਸਾਨ, ਐਮਐਸਪੀ ਦੀ ਗਰੰਟੀ ਦੇ ਫਾਇਦੇ ਤੇ ਨੁਕਸਾਨ ਸਹਿਤ ਹੋਰ ਮੁੱਦਿਆਂ ਤੇ ਖੁੱਲ੍ਹ ਕੇ ਚਰਚਾ ਹੋਣੀ ਚਾਹੀਦੀ ਹੈ। ਇਸ ਤੋਂ ਪਹਿਲਾਂ ਜਾਣੀ ਕਿ ਐਮਐਸਪੀ ਦੀ ਤੁਸੀਂ ਗਰੰਟੀ ਦੀ ਗੱਲ ਨਾ ਕਰੋ। ਹੋ ਸਕਦਾ ਇਹ ਜਿਹੜੇ ਜਾਖੜ ਉਹਨਾਂ ਦੇ ਬਿਆਨ ਆਏ ਨੇ, ਉਸ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਇੱਕ ਦਿਨ ਦੋ ਦਿਨ ਦੇ ਵਿੱਚ ਕੁਝ ਕੇਂਦਰੀ ਮੰਤਰੀਆਂ ਦੇ ਨਾਲ, ਮਨੋਹਰ ਲਾਲ ਖੱਟਰ ਉਹਨਾਂ ਦੇ ਨਾਲ ਉਹਨਾਂ ਨੇ ਬੈਠਕ ਕੀਤੀ ਸੀ, ਉਹਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਆਈਆਂ। ਉਹਨਾਂ ਨੇ ਉਸ ਤੋਂ ਬਾਅਦ ਫਾਈਨੈਂਸ ਮਿਨਿਸਟਰ ਨਿਰਮਲਾ ਸੀਤਾਰਮਨ ਉਹਨਾਂ ਦੇ ਨਾਲ ਗੱਲਬਾਤ ਕੀਤੀ ਸੀ, ਕੇਂਦਰੀ ਮੰਤਰੀ ਪਿਊਸ਼ ਗੋਇਲ ਦੇ ਨਾਲ ਗੱਲਬਾਤ ਕੀਤੀ ਸੀ। ਮਤਲਬ ਤਿੰਨ ਮੰਤਰੀਆਂ ਨੂੰ ਮਿਲਣ ਤੋਂ ਬਾਅਦ ਉਹਨਾਂ ਦੀ ਇਹ ਸਟੇਟਮੈਂਟ ਆਈ ਹੈ। ਇਸ ਦਾ ਮਤਲਬ ਇਹ ਹੈ ਕਿ ਵਿਚਾਰ ਚਰਚਾ ਇਹਨਾਂ ਦੀ ਉਹਨਾਂ ਦੇ ਨਾਲ ਹੋਈ ਹੋਏਗੀ, ਉਸ ਤੋਂ ਬਾਅਦ ਹੀ ਇਹ ਜਿਹੜੀ ਸਟੇਟਮੈਂਟ ਹੈ, ਕਿਉਂਕਿ ਉਸ ਤੋਂ ਪਹਿਲਾਂ ਸੁਨੀਲ ਜਾਖੜ ਇੰਨਾ ਖੁੱਲ੍ਹ ਕੇ ਕਿਸਾਨਾਂ ਦੇ ਨਾਲ ਜਾਂ ਐਮਐਸਪੀ ਦੇ ਬਾਰੇ ਨਹੀਂ ਬੋਲੇ ਸੀ। ਉਹਨਾਂ ਨੇ ਕਿਸਾਨਾਂ ਨੂੰ ਕਈ ਵਾਰੀ ਹਦਾਇਤਾਂ ਦੱਸਣ ਦੀ ਕੋਸ਼ਿਸ਼ ਕੀਤੀ ਕਿ ਇੱਦਾਂ ਨਹੀਂ ਇੱਦਾਂ ਕਰ ਲਓ, ਨਾਲ ਹੀ ਉਹਨਾਂ ਨੇ ਲਾਸਟ ਦੇ ਵਿੱਚ ਜਾਂਦੇ ਜਾਂਦੇ ਜ਼ਰੂਰ ਕਹਿ ਦਿੰਦੇ ਸੀ ਕਿ ਕੇਂਦਰ ਨੂੰ ਵੀ ਚਾਹੀਦਾ ਹੈ ਕਿ ਗੱਲ ਕਰ ਲਵੇ ਇਹਨਾਂ ਦੇ ਨਾਲ। ਪਰ ਉਹਨਾਂ ਨੇ ਬੀਤੇ ਕੱਲ੍ਹ ਜੋ ਉਹਨਾਂ ਦੀ ਬਿਆਨਬਾਜ਼ੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹਦੇ ਤੇ ਚਰਚਾ ਹੋਣੀ ਚਾਹੀਦੀ ਹੈ ਵਿਆਪਕ ਰੂਪ ਦੇ ਵਿੱਚ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ ਦੇ ਸਮਰਥਨ ਕਰਨ ਵਾਲੇ ਕਿਸਾਨ ਯੂਨੀਅਨਾਂ ਇਸ ਵਾਰ ਨਾਲ ਕਿਉਂ ਨਹੀਂ ਹੈ, ਸਵਾਲ ਵੀ ਖੜਾ ਕੀਤਾ। ਉਹੀ ਜਿਹਦਾ ਅਸੀਂ ਪਿਛਲੇ ਦਿਨਾਂ ਤੋਂ ਚਰਚਾ ਕਰ ਰਹੇ ਹਾਂ ਕਿ ਕਿਸਾਨ ਦੋ ਫਾੜ ਨੇ। ਹਾਲਾਂਕਿ ਹੁਣ ਕਿਸਾਨਾਂ ਦੇ ਵੱਲੋਂ ਇੱਕ ਮੰਚ ਤੇ ਆਉਣ ਦਾ ਜਿਹੜਾ ਅਹਿਦ ਹੈ ਉਹ ਕਰ ਲਿਆ ਗਿਆ ਔਰ ਮੀਟਿੰਗਾਂ ਵੀ ਹੋ ਰਹੀਆਂ ਨੇ, ਅੱਜ ਵੀ ਮੀਟਿੰਗ ਹੈ। ਤੋ ਇਸ ਤੋਂ ਬਾਅਦ ਕਿਸਾਨ ਯੂਨੀਅਨਾਂ ਇਸ ਵਾਰ ਇਕੱਠੀਆਂ ਕਿਉਂ ਰਹੀ, ਉਹਨਾਂ ਨੇ ਇਹ ਸਵਾਲ ਚੁੱਕਿਆ। ਜਾਖੜ ਨੇ ਪੰਜਾਬ ਭਾਜਪਾ ਦੇ ਜਿਹੜੇ ਵੱਡੇ ਲੀਡਰ ਨੇ ਹਰਜੀਤ ਸਿੰਘ ਗਰੇਵਾਲ, ਗਰੇਵਾਲ ਨੇ ਵੀ ਉਹਨਾਂ ਦਾ ਸਾਥ ਦੇ ਦਿੱਤਾ ਹੈ। ਹਰਜੀਤ ਸਿੰਘ ਗਰੇਵਾਲ ਨੇ ਕਿਹਾ ਹੈ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਦੀ ਮੰਗ ਨੂੰ ਲੈ ਕੇ ਉਹਨਾਂ ਨੇ ਗਲਤ ਦੱਸਿਆ, ਉਹਨਾਂ ਨੇ ਕਿਹਾ ਕਿ ਇਹ ਗਲਤ ਹੈ। ਉਹਨਾਂ ਨੇ ਕਿਹਾ ਕਿ ਇਸ ਤੋਂ ਇਸ ਦੇ ਨਾਲ ਪੰਜਾਬ ਦੇ ਕਿਸਾਨਾਂ ਨੂੰ ਕੋਈ ਫਾਇਦਾ ਨਹੀਂ ਹੋਏਗਾ, ਕਿਸਾਨਾਂ ਨੂੰ ਇਸ ਬਾਰੇ ਸੋਚਣਾ ਚਾਹੀਦਾ ਔਰ ਸਹੀ ਮੰਗਾਂ ਮੰਗਣੀਆਂ ਚਾਹੀਦੀਆਂ ਨੇ। ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਦੀ ਮੰਗ ਪੂਰੀ ਹੋਣ ਦੇ ਨਾਲ ਕਿਸਾਨਾਂ ਨੂੰ ਭਾਰੀ ਨੁਕਸਾਨ ਹੋ ਸਕਦਾ, ਪੰਜਾਬ ਦੇ ਕਿਸਾਨਾਂ ਨੂੰ। ਇਹ ਪੰਜਾਬ ਭਾਜਪਾ ਦੇ ਆਗੂਆਂ ਦੇ ਵੱਲੋਂ ਤਰਕ ਦਿੱਤੇ ਜਾ ਰਹੇ ਨੇ ਕਿ ਜੇਕਰ ਪੰਜਾਬ ਦੇ ਵਿੱਚ ਐਮਐਸਪੀ ਗਰੰਟੀ ਕਰ ਦਿੱਤੀ ਜਾਂਦੀ ਹੈ ਤੇ ਪੰਜਾਬ ਦੇ ਕਿਸਾਨਾਂ ਨੂੰ ਇਹਦਾ ਨੁਕਸਾਨ ਹੋਵੇਗਾ। ਦੂਸਰੇ ਪਾਸੇ ਕਿਸਾਨ ਨੇਤਾਵਾਂ ਨੇ ਜਾਖੜ ਦੇ ਇਸ ਬਿਆਨ ਤੇ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਕਿਸਾਨ ਨੇਤਾ ਕਹਿੰਦੇ ਨੇ ਕਿ ਐਮਐਸਪੀ ਦੀ ਲੀਗਲ ਗਰੰਟੀ ਤੇ ਸੰਸਦੀ ਸਮਿਤੀ ਨੇ ਛੇ ਮਹੀਨੇ ਪਹਿਲਾਂ ਰਿਸਰਚ ਤੋਂ ਬਾਅਦ ਰਿਪੋਰਟ ਦਿੱਤੀ ਸੀ ਔਰ ਸਮਿਤੀ ਨੇ ਛੇ ਮਹੀਨੇ ਪਹਿਲਾਂ ਜਦੋਂ ਇਹਦੀ ਰਿਪੋਰਟ ਦਿੱਤੀ ਆ, ਤਾਂ ਉਸ ਤੋਂ ਬਾਅਦ ਹੀ ਇਹ ਰਿਪੋਰਟ ਦੇ ਬਾਅਦ ਹੀ ਸਾਰੀ ਚਰਚਾ ਸ਼ੁਰੂ ਹੋਈ ਸੀ ਕਿ ਜਲਦੀ ਤੋਂ ਜਲਦੀ ਇਸ ਨੂੰ ਲੀਗਲ ਕੀਤਾ ਜਾਵੇ। ਸੁਨੀਲ ਜਾਖੜ ਨੂੰ ਸੋਚ ਸਮਝ ਕੇ ਬਿਆਨਬਾਜ਼ੀ ਦੇਣੀ ਚਾਹੀਦੀ ਹੈ, ਕਿਸਾਨ ਆਗੂਆਂ ਦੇ ਵੱਲੋਂ ਕਿਹਾ ਗਿਆ। ਪਰ ਹੁਣ ਦੇਖਣਾ ਹੋਏਗਾ ਕਿ ਇਸ ਬਿਆਨ ਤੋਂ ਬਾਅਦ ਪੰਜਾਬ ਭਾਜਪਾ ਦਾ ਕੀ ਰੁਖ ਰਹਿੰਦਾ, ਕਿਉਂਕਿ ਸੁਨੀਲ ਜਾਖੜ ਦੇ ਇਸ ਬਿਆਨ ਨੇ ਇੱਕ ਨਵੀਂ ਚਰਚਾ ਪੰਜਾਬ ਦੇ ਵਿੱਚ ਛੇੜ ਦਿੱਤੀ ਆ। ਇੱਕ ਸਿੱਧੇ ਤੌਰ ਦੇ ਉੱਤੇ ਕਿਸਾਨਾਂ ਦੇ ਉੱਪਰ ਸਵਾਲ ਖੜਾ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਤਾਂ ਚਾਹੇ ਝੋਨੇ ਦੀ ਹੋਏ, ਚਾਹੇ ਕਣਕ ਦੀ ਹੋਏ, ਐਮਐਸਪੀ ਮਿਲ ਰਹੀ ਹੈ, ਉਸ ਤੋਂ ਇਲਾਵਾ ਪੂਰੇ ਦੇਸ਼ 'ਚ ਨਹੀਂ ਮਿਲ ਰਹੀ। ਪਰ ਜੇ ਪੂਰੇ ਦੇਸ਼ ਦੇ ਵਿੱਚ ਵੀ ਇਹ ਲਾਗੂ ਕਰ ਦਿੱਤੀ ਜਾਏਗੀ ਤੇ ਉਸ ਦੇ ਨਾਲ ਜੋ ਮਾਪਦੰਡ ਹੁੰਦੇ ਨੇ ਉਸ ਦੇ ਵਿੱਚ ਪੰਜਾਬ ਤੇ ਹਰਿਆਣਾ ਵੀ ਆ ਜਾਏਗਾ। ਫਿਰ ਮਤਲਬ ਮਾਪਦੰਡ ਕਿ ਕਿਹੜੇ ਕਿਹੜੇ ਸੂਬੇ ਤੋਂ ਕਿੰਨੀ ਕਿੰਨੀ ਕਣਕ, ਕਿੰਨਾ ਕਿੰਨਾ ਝੋਨਾ ਚੱਕਣਾ ਹੈ, ਜੇ ਉਹ ਉਸ ਦੇ ਵਿੱਚ ਇਹ ਵੀ ਆ ਸਕਦਾ। ਸੋ ਐਸੀਆਂ ਚਰਚਾਵਾਂ ਜਿਹੜੀਆਂ ਹੁਣ ਛਿੜ ਗਈਆਂ ਨੇ, ਕਿਉਂਕਿ ਇਹ ਸਵਾਲ ਇੱਕ ਪੈਦਾ ਕਰ ਦਿੱਤਾ। ਉਹ ਇਹਦੇ ਉੱਤੇ ਜਿਹੜਾ ਵਿਚਾਰ ਹੈ ਜਾਂ ਫਿਰ ਇਹਦੇ ਉੱਤੇ ਜਵਾਬ ਜਿਹੜਾ ਉਹ ਆਉਣ ਵਾਲੇ ਟਾਈਮ ਤੇ ਹੋ ਸਕਦਾ ਕਿ ਅੱਜ ਵੀ ਜਦੋਂ ਬੈਠਕ ਹੋਏ ਕਿਸਾਨਾਂ ਦੀ ਤਾਂ ਉਸ ਤੋਂ ਬਾਅਦ ਵੀ ਇਹਦੇ ਤੇ ਕੋਈ ਕਿਸਾਨਾਂ ਦੇ ਵੱਲੋਂ ਚਰਚਾ ਕੀਤੀ ਜਾਵੇ। ਅੱਜ ਪ੍ਰਧਾਨ ਮੰਤਰੀ ਮੋਦੀ ਸੋਨਮਾਰਗ ਸੁਰੰਗ ਦਾ ਉਦਘਾਟਨ ਕਰਨਗੇ। ਇਹ ਜੰਮੂ ਕਸ਼ਮੀਰ ਦੇ ਵਿੱਚ ਸੋਨਮਾਰਗ ਦੇ ਵਿੱਚ ਚੈਡ ਮੋੜ ਸੁਰੰਗ ਦਾ ਉਦਘਾਟਨ ਕਰਨਗੇ ਔਰ ਇਸ ਦੇ ਨਾਲ ਸੋਨਮਾਰਗ ਪੂਰੇ ਸਾਲ ਜਿਹੜੇ ਲੋਕ ਉੱਥੇ ਜਾਂਦੇ ਨੇ, ਪਰਯਟਕ ਜਾਂਦੇ ਨੇ, ਉਹਨਾਂ ਦੇ ਲਈ ਖੁੱਲਾ ਰਹੇਗਾ। ਸੋਨਮਾਰਗ ਤੇ ਸਾਢੇ ਛੇ ਕਿਲੋਮੀਟਰ ਲੰਬੀ ਸੁਰੰਗ ਵਾਈਫਾਈ ਕਨੈਕਟੀਵਿਟੀ ਵੀ ਉੱਥੇ ਉਪਲਬਧ ਕਰਵਾਈ ਗਈ ਹੈ। ਸੋ ਜਿਵੇਂ ਪਿਛਲੇ ਸਮਿਆਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਜੰਮੂ ਕਸ਼ਮੀਰ ਦੇ ਨਾਲ ਬਾਕੀ ਦੇਸ਼ ਦੀ ਕਨੈਕਟੀਵਿਟੀ ਬਣਾਉਣ ਦੇ ਲਈ ਬਹੁਤ ਸਾਰੀਆਂ ਸੁਰੰਗਾਂ ਦਾ ਨਿਰਮਾਣ ਕੀਤਾ ਗਿਆ, ਉੱਥੇ ਇੱਕ ਹੋਰ ਨਵੀਂ ਸੁਰੰਗ ਅੱਜ ਜਿਹੜੀ ਹੈ ਉਹ ਮਿਲਣ ਜਾ ਰਹੀ ਹੈ, ਸੋਨਮਾਰਗ ਸੁਰੰਗ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਦਾਂ ਹੁੰਦਾ ਸੀ ਕਿ ਜਦੋਂ ਬਰਫ਼ਬਾਰੀ ਹੁੰਦੀ ਸੀ ਤਾਂ ਕਾਫੀ ਰੋਡ ਜਿਹੜੇ ਸੀ ਉਹ ਬਲੌਕ ਹੋ ਜਾਂਦੇ ਸੀਗੇ ਔਰ ਕਨੈਕਟੀਵਿਟੀ ਜਿਹੜੀ ਟੁੱਟ ਜਾਂਦੀ ਸੀ। ਪਰ ਹੁਣ ਸੋਨਮਾਰਗ ਸੁਰੰਗ ਜਦੋਂ ਮਿਲ ਜਾਏਗੀ ਤੇ ਸਾਢੇ ਛੇ ਕਿਲੋਮੀਟਰ ਦੀ ਇਹ ਸੁਰੰਗ ਹੈ, ਉਹਦੇ ਵਿੱਚ ਵਾਈਫਾਈ ਪੂਰੇ ਤੌਰ ਦੇ ਉੱਤੇ ਚੱਲੇਗਾ ਔਰ ਮਤਲਬ ਕਿ ਜਦੋਂ ਗੱਡੀ ਸੁਰੰਗ ਦੇ ਵਿੱਚ ਵੜ ਗਈ ਤੇ ਉਹ ਕਨੈਕਟ ਰਹੇਗੀ, ਯਾਨੀ ਕਿ ਤੁਸੀਂ ਕਹਿ ਸਕਦੇ ਹੋ ਕਿ ਲੋਕੇਸ਼ਨ ਜਦੋਂ ਔਨ ਹੁੰਦੀ ਹੈ ਤੇ ਟਰੇਸ ਕੀਤੀ ਜਾ ਸਕਦੀ ਹੈ ਸੁਰੰਗ ਦੇ ਵਿੱਚੋਂ, ਜਦੋਂ ਸਾਢੇ ਛੇ ਕਿਲੋਮੀਟਰ ਦੀ ਲੰਬੀ ਸੁਰੰਗ ਦੇ ਵਿੱਚੋਂ ਨਿਕਲੇਗੀ, ਵਾਈਫਾਈ ਦੀ ਕਨੈਕਟੀਵਿਟੀ ਹੈ। ਇਸ ਤੋਂ ਇਲਾਵਾ ਚੋਣਾਂ ਨੂੰ ਲੈ ਕੇ ਦਿੱਲੀ ਦੀ ਦਿੱਲੀ ਦੇ ਵਿੱਚ ਸਰਗਰਮੀਆਂ ਤੇਜ਼ ਨੇ, ਇੱਕ ਦੂਸਰੇ ਦੇ ਉੱਤੇ ਬਿਆਨਬਾਜ਼ੀ, ਦੂਸ਼ਣਬਾਜ਼ੀ ਲਗਾਤਾਰ ਚੱਲ ਰਹੀ ਹੈ ਔਰ ਸ਼ੀਸ਼ ਮਹਿਲ ਤੇ ਉਸ ਤੋਂ ਇਲਾਵਾ ਰਾਜ ਮਹਿਲ ਤੋਂ ਬਾਅਦ ਹੁਣ ਨਵੀਂ ਐਂਟਰੀ ਹੋ ਗਈ ਹੈ ਦਿੱਲੀ ਦੀਆਂ ਝੁੱਗੀਆਂ ਦੀ ਵੀ, ਕਿਉਂਕਿ ਸ਼ੀਸ਼ ਮਹਿਲ ਭਾਜਪਾ ਦੇ ਵੱਲੋਂ ਕਿਹਾ ਜਾਂਦਾ ਸੀ ਕਿ ਇੱਕ ਸ਼ੀਸ਼ ਮਹਿਲ ਜਿਹੜਾ ਹੈ, ਆਮ ਆਦਮੀ ਆਪਣੇ ਆਪ ਨੂੰ ਕਹਿਣ ਵਾਲਾ ਅਰਵਿੰਦ ਕੇਜਰੀਵਾਲ ਦੇ ਵੱਲੋਂ ਸ਼ੀਸ਼ ਮਹਿਲ ਕਈ ਕਰੋੜ ਰੁਪਏ ਦਾ ਬਣਾ ਲਿਆ ਗਿਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਇਲਜ਼ਾਮ ਲਗਾਉਣਾ ਪ੍ਰਧਾਨ ਮੰਤਰੀ ਤੇ ਸ਼ੁਰੂ ਕਰਤਾ ਕਿ ਪ੍ਰਧਾਨ ਮੰਤਰੀ ਨੇ ਵੀ ਤਾਂ ਰਾਜ ਮਹਿਲ ਬਣਾਇਆ ਹੀ ਹੋਇਆ, ਉਹਦੇ ਤੇ ਇੰਨੇ ਕਰੋੜ ਰੁਪਈਆ ਲੱਗਾ। ਪਰ ਹੁਣ ਨਵੀਂ ਨਵੀਂ ਐਂਟਰੀ ਹੋ ਗਈ ਝੁੱਗੀਆਂ ਦੀ। ਝੁੱਗੀਆਂ ਤੇ ਸਿਆਸਤ ਇਦਾਂ ਹੋਈ ਆ ਕਿ ਕੇਜਰੀਵਾਲ ਭਾਜਪਾ, ਉਹ ਕਹਿੰਦੇ ਨੇ ਕਿ ਭਾਜਪਾ ਜੇਕਰ ਝੁੱਗੀਆਂ ਵਾਲਿਆਂ ਨੂੰ ਘਰ ਦੇਣ ਦੇ ਵਿੱਚ ਕਾਮਯਾਬ ਹੁੰਦੀ ਹੈ ਝੁੱਗੀਆਂ ਵਾਲਿਆਂ ਨੂੰ ਘਰ ਦੇ ਦੇ ਦੇਵੇ ਜੇ ਭਾਜਪਾ, ਤੇ ਉਹ ਕਹਿੰਦੇ ਨੇ ਕਿ ਮੈਂ ਚੋਣਾਂ ਨਹੀਂ ਲੜਾਂਗਾ। ਇਹ ਅਰਵਿੰਦ ਕੇਜਰੀਵਾਲ ਦੇ ਵੱਲੋਂ ਕਿਹਾ ਗਿਆ। ਉਸ ਤੋਂ ਬਾਅਦ ਹਰਦੀਪ ਪੁਰੀ ਕੇਂਦਰੀ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਝੁੱਗੀ ਦਾ ਜਿਹੜਾ ਪੁਨਰਵਾਸ ਹੈ ਉਹਦੇ ਤੇ ਆਪ ਨੇ ਜਾਣਬੁੱਝ ਕੇ ਦੇਰੀ ਕੀਤੀ ਹੈ। ਉਹ ਕਹਿੰਦੇ ਕਿ ਸਾਡੀ ਤਿਆਰੀ ਸੀ, ਪਰ ਆਮ ਆਦਮੀ ਪਾਰਟੀ ਨੇ ਆਪਣੇ ਤੌਰ ਦੇ ਉੱਤੇ ਦੇਰੀ ਕੀਤੀ ਹੈ, ਜਿਸ ਕਰਕੇ ਇਹ ਸੰਭਵ ਨਹੀਂ ਹੋ ਸਕਿਆ। ਹੁਣ ਜਾਣਬੁੱਝ ਕੇ ਇਹਦੇ ਵਿੱਚ ਇਹਨਾਂ ਨੇ ਦੇਰੀ ਕੀਤੀ ਹੈ ਕਿ ਕਿਤੇ ਕੇਂਦਰ ਇਹ ਕੰਮ ਪੂਰਾ ਨਾ ਕਰਵਾ ਦੇ। ਉਸ ਤੋਂ ਇਲਾਵਾ ਕਾਂਗਰਸ ਕਾਂਗਰਸ ਨੇ ਬੇਰੁਜ਼ਗਾਰਾਂ ਨੂੰ ਇੱਕ ਸਾਲ ਤੱਕ ਹਰ ਮਹੀਨੇ ਪਚਾਸੀ ਸੌ ਰੁਪਏ ਦੇਣ ਦਾ ਵੀ ਵਾਅਦਾ ਕਰ ਦਿੱਤਾ ਦਿੱਲੀ ਦੇ ਲੋਕਾਂ ਦੇ ਨਾਲ ਕਿ ਸਾਡੀ ਸਰਕਾਰ ਬਣਾਓ, ਬੇਰੁਜ਼ਗਾਰਾਂ ਨੂੰ ਹਰ ਸਾਲ ਤੱਕ ਹਰ ਮਾਹ ਹਰ ਮਹੀਨੇ ਪਚਾਸੀ ਸੌ ਰੁਪਏ, ਯਾਨੀ ਕਿ ਸਾਢੇ ਅੱਠ ਹਜ਼ਾਰ ਰੁਪਇਆ ਦਿੱਤਾ ਜਾਏਗਾ। ਦਿੱਲੀ ਦੇ ਲੋਕਾਂ ਦੀਆਂ ਪੌ ਬਾਰਾਂ ਲੱਗੀਆਂ ਹੋਈਆਂ ਨੇ। ਜੇ ਦਿੱਲੀ ਦੇ ਲੋਕਾਂ ਨੇ ਜਿਹੜੀ ਮਰਜ਼ੀ ਪਾਰਟੀ ਨੂੰ ਇਸ ਵਾਰ ਜਿਤਾ ਦਿੱਤਾ ਤੇ ਮੈਨੂੰ ਲੱਗਦਾ ਵੀ ਘਰ ਬੈਠ ਕੇ ਰੋਟੀ ਖਾਣ ਜੋਗੇ ਲੋਕ ਹੋ ਜਾਣਗੇ। ਜੋ ਸਿਆਸੀ ਪਾਰਟੀਆਂ ਨੇ ਉੱਥੇ ਵਾਅਦੇ ਕਰ ਦਿੱਤੇ, ਦਾਅਵੇ ਕਰ ਦਿੱਤੇ ਆ, ਇਹ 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 ਇੱਕ ਲੋਕਤੰਤਰ ਦੇ ਲਈ ਚੰਗੀ ਗੱਲ ਤਾਂ ਨਹੀਂ ਹੈ, ਪਰ ਚਲੋ ਕੀ ਕਰ ਸਕਦੇ। ਸਿਆਸੀ ਪਾਰਟੀਆਂ ਨੇ ਜੇ ਐਲਾਨ ਕੀਤੇ ਨੇ ਤੇ ਉਹ ਜ਼ਿਆਦਾ ਵਧੀਆ ਸਮਝਦੀਆਂ ਹੋਣਗੀਆਂ, ਕਿਉਂਕਿ ਉਹਨਾਂ ਦੇ ਲੀਗਲ ਸੈੱਲ ਬੜੇ ਚੰਗੇ ਹੈਗੇ, ਉਹਨਾਂ ਦੀਆਂ ਸੋਸ਼ਲ ਮੀਡੀਆ ਟੀਮਾਂ ਚੰਗੀਆਂ, ਉਹਨਾਂ ਨੂੰ ਸ਼ਾਇਦ ਜ਼ਿਆਦਾ ਪਤਾ ਹੋਵੇ, ਪਰ ਲੋਕਤੰਤਰ ਦੇ ਵਿੱਚ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਸੋ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਦੀ ਅੱਗ ਜਿਹੜੀ ਹੈ ਲਗਾਤਾਰ ਭੜਕਦੀ ਜਾ ਰਹੀ ਹੈ ਔਰ ਬੀਤੇ ਕੱਲ੍ਹ ਵੀ ਹਵਾ ਦਾ ਜਿਹੜਾ ਰੁੱਖ ਹੈ, ਜੋ ਉੱਥੇ ਅੱਗ ਲੱਗੀ ਹੋਈ ਆ, ਉਸ ਦੇ ਨਾਲ ਹਵਾ ਦਾ ਜਿਹੜਾ ਰੁੱਖ ਹੈ ਉਸ ਦੇ ਬਦਲਣ ਦੇ ਨਾਲ ਇੱਕ ਸੌ ਦਸ ਕਿਲੋਮੀਟਰ ਪ੍ਰਤੀ ਘੰਟੇ ਦੀ ਜਿਹੜੀ ਹਵਾ ਦੀ ਰਫ਼ਤਾਰ ਹੋ ਗਈ ਹੈ ਅੱਗ ਲੱਗਣ ਦੇ ਨਾਲ, ਜਿਸ ਦੇ ਨਾਲ ਦਿਸ਼ਾ ਬਦਲਣ ਦੇ ਕਾਰਨ ਚੌਵੀ ਘੰਟਿਆਂ ਦੇ ਵਿੱਚ ਪੈਲੀਸੇਡਸ ਦੇ ਵਿੱਚ ਇੱਕ ਹਜ਼ਾਰ ਏਕੜ ਦਾ ਨਵਾਂ ਇਲਾਕਾ ਹੁਣ ਅੱਗ ਨੇ ਘੇਰੇ ਦੇ ਵਿੱਚ ਲੈ ਲਿਆ ਹੈ। ਮਤਲਬ ਅੱਗ ਦਾ ਵਹਾਅ ਜੀ ਸੱਜੇ ਪਾਸੇ ਸੀ, ਅੱਗ ਦਾ ਵਹਾਅ ਖੱਬੇ ਪਾਸੇ ਹੋਣ ਦੇ ਨਾਲ ਅੱਗ ਉਧਰ ਨੂੰ ਵੀ ਤੁਰ ਪਈ ਔਰ ਇੱਕ ਹਜ਼ਾਰ ਏਕੜ ਦਾ ਨਵਾਂ ਪੈਲੀਸੇਡ ਦਾ ਇਲਾਕਾ ਜਿਹੜਾ ਔਰ ਉਹ ਹਜ਼ਾਰ ਏਕੜ ਨਵਾਂ ਇਲਾਕਾ ਵੀ ਆਪਣੀ ਲਪੇਟ ਦੇ ਵਿੱਚ ਲੈ ਲਿਆ। ਸੋ ਇੱਕ ਹੋਰ ਚਿੰਤਾਜਨਕ ਖਬਰ ਜਿਹੜੀ ਆ ਅਮਰੀਕਾ ਦੇ ਵਿੱਚ ਬਣਦੀ ਜਾ ਰਹੀ ਹੈ ਔਰ ਲੋਕਾਂ ਦਾ ਜਿਹੜਾ ਨੁਕਸਾਨ ਹੈ ਉਹ ਹੋ ਰਿਹਾ। ਔਰ ਜੇਕਰ ਫਾਇਰ ਬ੍ਰਿਗੇਡ ਵਿਭਾਗ ਦੀ ਗੱਲ ਕਰੀਏ ਤੇ ਉਹਨਾਂ ਨੇ ਕਿਹਾ ਕਿ ਹੁਣ ਤੱਕ ਬਾਈ ਹਜ਼ਾਰ ਏਕੜ ਦਾ ਜਿਹੜਾ ਖੇਤਰਫਲ ਹੈ ਉਹ ਸੁਆਹ ਦੇ ਵਿੱਚ ਬਦਲ ਚੁੱਕਾ ਹੈ, ਸੁਆਹ ਹੋ ਚੁੱਕਾ ਹੈ। ਉੱਥੇ ਕੋਈ ਕਿਸੇ ਤਰ੍ਹਾਂ ਦੀ ਹੁਣ ਐਕਟੀਵਿਟੀ ਨਹੀਂ ਹੈ, ਲੋਕ ਉੱਥੋਂ ਨਿਕਲ ਚੁੱਕੇ ਨੇ ਔਰ ਦਸ ਤੋਂ ਵੱਧ ਲੋਕਾਂ ਦੀ ਮੌਤ ਹੁਣ ਤੱਕ ਹੋ ਚੁੱਕੀ ਹੈ ਔਰ ਤੇਰਾਂ ਲੋਕ ਅਜੇ ਵੀ ਲਾਪਤਾ ਨੇ। ਔਰ ਇਹ ਇੱਕ ਮੰਦਭਾਗੀ ਖਬਰ ਹੈ। ਹਾਲਾਂਕਿ ਲਗਾਤਾਰ ਅਮਰੀਕਾ ਦੇ ਕੈਲੀਫੋਰਨੀਆ 'ਚ ਜਿਹੜੇ ਜਹਾਜ਼ ਨੇ ਉਹ ਘੁੰਮ ਰਹੇ ਨੇ ਔਰ ਉਹਨਾਂ ਦੇ ਵੱਲੋਂ ਪਾਣੀ ਦੀਆਂ ਬੁਛਾੜਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਉਸ ਅੱਗ ਤੇ ਅੱਗ ਦੇ ਉੱਪਰ ਕਾਬੂ ਪਾਇਆ ਜਾ ਸਕੇ। ਔਰ ਅੱਜ ਦੇ ਸਾਡੇ ਇਸ ਐਪੀਸੋਡ ਦੀ ਆਖਰੀ ਖਬਰ ਇਹ ਹੈ ਕਿ ਟਰੰਪ ਦਾ ਸਹੁੰ ਚੁੱਕ ਸਮਾਗਮ ਹੋ ਰਿਹਾ, ਨਵੇਂ ਰਾਸ਼ਟਰਪਤੀ ਅਮਰੀਕਾ ਨੂੰ ਮਿਲ ਗਏ ਨੇ। ਉਹਨਾਂ ਦਾ ਸਹੁੰ ਚੁੱਕ ਸਮਾਗਮ ਜਿਹੜਾ ਵੀਹ ਜਨਵਰੀ ਨੂੰ ਹੋਏਗਾ ਔਰ ਵੀਹ ਜਨਵਰੀ ਨੂੰ ਪੰਜਾਬ ਨੂੰ ਵੀ ਸੱਦਾ, ਮਾਫ ਕਰਨਾ, ਭਾਰਤ ਨੂੰ ਵੀ ਸੱਦਾ ਦਿੱਤਾ ਗਿਆ ਸੀ, ਜਿਸ ਦੇ ਵਿੱਚ ਪੂਰੇ ਹੋਰ ਤਾਂ ਦੁਨੀਆ ਭਰ ਦੇ ਆਗੂ ਪਹੁੰਚਣਗੇ, ਭਾਰਤ ਨੂੰ ਵੀ ਸੱਦਾ ਗਿਆ ਦਿੱਤਾ ਗਿਆ ਸੀ, ਜਿਸ ਦੇ ਵਿੱਚ ਹੁਣ ਸਹੁੰ ਚੁੱਕ ਸਮਾਗਮ ਦੇ ਵਿੱਚ ਟਰੰਪ ਦੇ ਐਸ ਜੈਸ਼ੰਕਰ ਜਾਣਗੇ, ਭਾਰਤ ਦੇ ਵਿਦੇਸ਼ ਮੰਤਰੀ ਉੱਥੇ ਸ਼ਿਰਕਤ ਕਰਨਗੇ। ਇਹ ਇੱਕ ਵੱਡੀ ਖਬਰ ਹੈ। ਟਰੰਪ ਬੈਂਸ ਕਮੇਟੀ, ਬੈਂਸ ਉਪ ਰਾਸ਼ਟਰਪਤੀ ਹੋਣਗੇ, ਉਹਨਾਂ ਦੇ ਸੱਦੇ ਤੇ ਟਰੰਪ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਐਸ ਜੈਸ਼ੰਕਰ ਸ਼ਾਮਲ ਹੋਣਗੇ। ਨਵੇਂ ਪ੍ਰਸ਼ਾਸਨ ਦੇ ਪ੍ਰਤੀਨਿਧਾਂ ਦੇ ਨਾਲ ਹੋਰਨਾਂ ਵਿਦੇਸ਼ੀ ਨੇਤਾਵਾਂ ਦੀ ਵੀ ਸ਼ਿਰਕਤ ਕਰਨਗੇ। ਵਾਸ਼ਿੰਗਟਨ ਦੇ ਵਿੱਚ ਇਹ ਪ੍ਰੋਗਰਾਮ ਹੋਏਗਾ ਔਰ ਇਸ ਦੇ ਵਿੱਚ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ, ਅਰਜਨਟੀਨਾ ਦੇ ਰਾਸ਼ਟਰਪਤੀ ਸਮੇਤ ਕੁਝ ਹੋਰ ਦੇਸ਼ਾਂ ਦੇ ਸ਼ਾਸਕ ਸ਼ਾਸਨ ਮੁਖੀਆਂ ਦੇ ਨਾਲ ਨਾਲ ਤਮਾਮ ਦੇਸ਼ਾਂ ਦੇ ਡਿਪਲੋਮੈਟ ਵੀ ਪਹੁੰਚ ਰਹੇ ਨੇ। ਔਰ ਇਹ ਇੱਕ ਖਾਸ ਗੱਲ ਹੈ ਕਿਉਂਕਿ ਅਮਰੀਕਾ ਦੇ ਵਿੱਚ ਹੁਣ ਤੋਂ ਪਹਿਲਾਂ ਸੰਤਾਲੀਵੇਂ ਰਾਸ਼ਟਰਪਤੀ ਹੋਣਗੇ ਅਮਰੀਕਾ ਦੇ ਡੋਨਲਡ ਟਰੰਪ। ਇਸ ਤੋਂ ਪਹਿਲਾਂ ਜਿੰਨੇ ਵੀ ਰਾਸ਼ਟਰਪਤੀ ਹੋਏ ਨੇ, ਉਹਨਾਂ ਦੇ ਵੱਲੋਂ ਕਿਸੇ ਵੀ ਦੇਸ਼ ਦੇ ਮੁੱਖ ਆਗੂ ਨੂੰ ਨਹੀਂ ਸੱਦਿਆ ਗਿਆ ਸੀ, ਪਰ ਇਹ ਵੀ ਇੱਕ ਪ੍ਰਥਾ ਜਿਹੜੀ ਆ ਹੁਣ ਡੋਨਲਡ ਟਰੰਪ ਨੇ ਤੋੜ ਦਿੱਤੀ ਹੈ ਔਰ ਉੱਥੇ ਉੱਥੇ ਆਗੂਆਂ ਨੂੰ ਬੁਲਾਉਣਾ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤਾ ਗਿਆ, ਸੱਦੇ ਪੱਤਰ ਭੇਜੇ ਗਏ ਨੇ। ਇਹਨਾਂ ਦੇ ਵਿੱਚ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਵੀ ਸ਼ਾਮਲ ਨੇ, ਜਿਨ੍ਹਾਂ ਨੂੰ ਸੱਦਰ ਸੱਦਾ ਪੱਤਰ ਦਿੱਤਾ ਗਿਆ। ਹਾਲਾਂਕਿ ਉਹ ਸ਼ਾਮਲ ਨਹੀਂ ਹੋਣਗੇ, ਉਹਨਾਂ ਦੇ ਵੀ ਡਿਪਲੋਮੈਟ ਜਾਂ ਉਹਨਾਂ ਦਾ ਕੋਈ ਆਗੂ ਜਿਹੜਾ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰੇਗਾ। ਸੋ ਇਹ ਸੀ ਅੱਜ ਦੀਆਂ ਅਖਬਾਰਾਂ ਦੀਆਂ ਉਹ ਸੁਰਖੀਆਂ ਜਿਨ੍ਹਾਂ ਦੇ ਉੱਤਰ ਉੱਪਰ ਝਾਤ ਮਾਰਨੀ ਜ਼ਰੂਰੀ ਸੀ। ਸੋ ਹੋਰ ਖਬਰਾਂ ਨੂੰ ਦੇਖਣ ਦੇ ਲਈ ਦੇਖਦੇ ਰਹੋ BillTVUK. ਧੰਨਵਾਦ।